ਜਿੱਥੇ ਬਾਬੇ ਨਾਨਕ ਦਾ ਜਨਮ ਹੋਇਆ, ਜਿੱਥੋਂ ਸੱਚ ਦੀ ਰੌਸ਼ਨੀ ਪੂਰੀ ਦੁਨੀਆ 'ਚ ਫੈਲੀ, ਉਹੀ ਧਰਤੀ, ਉਹੀ ਨਨਕਾਣਾ ਸਾਹਿਬ ਅੱਜ ਵੀ ਹਰ ਸਿੱਖ ਦੇ ਦਿਲ 'ਚ ਬਸਿਆ ਹੋਇਆ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਖ ਜੱਥਾ ਬਾਬਾ ਨਾਨਕ ਦੀ ਚਰਨ ਛੂਹ ਧਰਤੀ ਨਨਕਾਣਾ ਸਾਹਿਬ ਦੇ ਦਰਸ਼ਨ ਲਈ ਅੱਜ ਰਵਾਨਾ ਹੋਇਆ। ਇਹ ਉਹੀ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ ਸੀ। ਭਾਰਤ ਤੇ ਪਾਕਿਸਤਾਨ ਵਿਚਾਲੇ ਤਣਾਅ ਤੇ ਰੋਕਾਂ ਦੇ ਬਾਵਜੂਦ ਸਿੱਖ ਸੰਗਤ ਦਾ ਇਹ ਹੌਸਲਾ ਕਾਬਲੇ ਤਾਰੀਫ਼ ਹੈ। ਹਰ ਸਿੱਖ ਲਈ ਨਨਕਾਣਾ ਸਾਹਿਬ ਦੀ ਯਾਤਰਾ ਸਿਰਫ ਦਰਸ਼ਨ ਨਹੀਂ, ਸਗੋਂ ਰੂਹਾਨੀ ਮਿਲਾਪ ਦਾ ਅਹਿਸਾਸ ਹੈ। ਸਰਹੱਦਾਂ ਨੇ ਭਾਵੇਂ ਦੇਸ਼ ਵੰਡ ਦਿੱਤੇ ਹੋਣ, ਪਰ ਗੁਰੂ ਨਾਨਕ ਦਾ ਪਰਿਵਾਰ ਤੇ ਪਿਆਰ ਕਿਸੇ ਹੱਦ 'ਚ ਨਹੀਂ ਬੱਝ ਸਕਦਾ। ਇਹ ਜੱਥਾ ਦੁਨੀਆ ਨੂੰ ਦਿਖਾ ਰਿਹਾ ਹੈ ਕਿ ਸੱਚ, ਸ਼ਾਂਤੀ ਤੇ ਪਿਆਰ ਦੀ ਰਾਹ ਅਜੇ ਵੀ ਸਿੱਖ ਧਰਮ ਦੀ ਰੂਹ 'ਚ ਜਿਉਂਦੀ ਹੈ।
ਗੁਰਪੁਰਬ ਮਨਾਉਣ ਜਾ ਰਹੇ?
ਹਾਂਜੀ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਜੋ ਹਰ ਸਾਲ ਬਹੁਤ ਹੀ ਚਾਵਾਂ ਉਤਸ਼ਾਹਾਂ ਦੇ ਨਾਲ ਗੁਰੂ ਨਾਨਕ ਨਾਮ ਸਿੱਖ ਸੰਗਤ ਬਹੁਤ ਹੀ ਵੱਡੀ ਪੱਧਰ ਤੇ, ਹਾਈ ਲੈਵਲ ਤੇ, ਇੰਟਰਨੈਸ਼ਨਲ ਪੱਧਰ ਤੇ, ਪਾਕਿਸਤਾਨ ਹੋਰ ਵੀ ਕੋਈ ਧਾਮਾਂ ਤੇ ਸੰਗਤ ਬਹੁਤ ਹੀ ਵੱਧ ਵੱਧ ਚੜ੍ਹ ਕੇ ਜੀ ਇਹ ਦਿਹਾੜਾ ਮਨਾਉਣ ਨੂੰ ਉਤਸ਼ਾਹ ਹੁੰਦੀ ਆ ਜੀ। ਅੱਜ ਵੀ ਜਿਹੜੀ ਸੰਗਤ ਆ, ਕਾਫੀ ਸੰਗਤ ਜਿਹੜੀ ਆ ਉਹ ਪਾਸਪੋਰਟ ਲੈ ਕੇ ਇੱਥੋਂ ਆਪਣਾ ਦਰਬਾਰ ਸਾਹਿਬ ਤੋਂ ਜੋ ਜਿਨ੍ਹਾਂ ਦੇ ਵੀਜ਼ੇ ਲੱਗੇ ਆ ਉਹਨਾਂ ਨੂੰ ਬੜਾ ਚਾਅ ਖੁਸ਼ੀ, ਉਹ ਵਾਹਗਾ ਬਾਰਡਰ ਜਾ ਚੁੱਕੇ ਆ। ਕੁਝ ਸੰਗਤ ਜਿਹੜੀ ਇੱਥੋਂ ਪਾਸਪੋਰਟ ਲੈ ਕੇ ਹੁਣ 8:30 ਵਜੇ ਰਵਾਨਗੀ ਹੋਏਗੀ। ਜੋ ਸੰਗਤ ਨੂੰ ਆਧਾਰ ਕਾਰਡ ਤੇ ਜਿਹੜੀ ਸੰਗਤ ਦੀ ਡਿਮਾਂਡ ਆ, 100 ਸਾਲ ਹੋ ਗਿਆ ਇਹ ਜਿਹੜੀ ਡਿਮਾਂਡ ਆ, ਜਦੋਂ ਦਾ ਹਿੰਦੁਸਤਾਨ ਦਾ ਪਾਕਿਸਤਾਨ ਦੀ ਕੋਈ ਗੱਲਬਾਤ ਹੋਈ ਆ, ਉਹ ਤੋਂ ਇਹ ਡਿਮਾਂਡ ਆ ਕਿ ਕਰਤਾਰਪੁਰ ਸਾਹਿਬ ਜੋ ਲਾਂਘਾ ਉਹਨੂੰ ਆਧਾਰ ਕਾਰਡ ਤੇ ਜਾਂ ਸ਼ਨਾਖਤੀ ਕਾਰਡ ਤੇ ਕੀਤਾ ਜਾਵੇ ਤੇ ਜੋ ਆਮ ਸੰਗਤ ਆ ਜਿਹੜੀ ਪੰਜਾਬ ਦੀ, ਜਿਹੜੇ ਨਹੀਂ ਬਜ਼ੁਰਗ ਜਾ ਸਕਦੇ, ਉਹਨਾਂ ਨੂੰ ਸਹੂਲਤ ਹੋ ਜੇ ਤੇ ਬਹੁਤ ਵਧੀਆ ਹੋ ਜੇ।
ਇਹ ਜਿਸ ਤਰ੍ਹਾਂ ਵਾਹਗੇ ਜਾਂਦੇ, ਵੀਜ਼ਾ ਲਵਾ ਕੇ ਜਾਂਦੇ, ਕਿੰਨਾ ਕੁ ਵੀਜ਼ਾ ਕੱਟਿਆ ਜਾਂਦਾ, ਉਹਨਾਂ ਨੂੰ ਵੀ ਦੁੱਖ ਹੁੰਦਾ?
ਆਹ ਦੁੱਖ ਤੇ ਬਹੁਤ ਹੋਇਆ ਜੀ ਵੀਰ ਜੀ, ਦੁੱਖ ਤੇ ਬਹੁਤ ਹੋਇਆ ਜੀ। ਪਿਛਲੇ ਸਾਲ ਵੀ ਕੁਛ ਅੱਗਾ ਪਿੱਛਾ ਹੋਇਆ, ਪਰ ਸੰਗਤ ਕਾਫੀ ਗਈ, ਪਰ ਜਿਹੜਾ ਨਹੀਂ ਹੋਣਾ ਚਾਹੀਦਾ, ਘੱਟੋ ਘੱਟ ਵੀ ਲੱਖ, 2-3 ਲੱਖ ਸੰਗਤ ਨੂੰ ਵੀਜ਼ਾ ਮਿਲਣਾ ਚਾਹੀਦਾ। ਸਮੇਂ ਦੀ ਯੁੱਗ ਦੀ ਇਹ ਡਿਮਾਂਡ ਹੈ ਜਿਹੜੀ ਬਹੁਤ ਜ਼ਿਆਦਾ।
ਕਿਹੜੇ ਕਿਹੜੇ ਗੁਰਧਾਮਾਂ ਵਾਸਤੇ ਜਾ ਰਹੇ ਹੋ?
ਨਨਕਾਣਾ ਸਾਹਿਬ, ਪੰਜਾ ਸਾਹਿਬ, ਕਰਤਾਰਪੁਰ ਸਾਹਿਬ, ਹਸਨ ਅਬਦਾਲੀ, ਹੋਰ ਜਿਹੜੇ ਮਹਾਰਾਜ ਸਾਹਿਬ ਜੀ ਦੇ ਜਿਹੜੇ ਸਥਾਨ ਮਹਾਰਾਜਾ ਰਣਜੀਤ ਸਿੰਘ ਜੀ ਦੇ, ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਨੇ 40 ਸਾਲ ਰਾਜ ਕੀਤਾ, ਸਿੱਖ ਕੌਮ ਦੇ ਦੁੱਖ ਸੁੱਖ ਸੁਣੇ ਆ, ਉਹ ਸਾਰੇ ਸਥਾਨਾਂ ਤੇ ਸੰਗਤ ਜਿਹੜੀ ਦਰਸ਼ਨ ਕਰੇਗੀ ਔਰ ਇੱਕ ਹਫ਼ਤੇ ਦੇ ਵਿੱਚ ਦਰਸ਼ਨ ਮੇਲੇ ਕਰਕੇ ਫਿਰ ਅੰਮ੍ਰਿਤਸਰ ਨੂੰ ਵਾਪਸੀ ਆਏਗੀ। ਹਾਂ, ਵਾਹਿਗੁਰੂ।
ਤੁਹਾਡਾ ਨਾਂ ਜੀ?
ਹਰਪਾਲ ਕੌਰ।
ਹਰਪਾਲ ਜੀ, ਇਹ ਜੱਥਾ ਕਿੱਥੇ ਜਾ ਰਿਹਾ, ਕਿਹੜੇ ਗੁਰਧਾਮਾਂ ਲਈ, ਕਿਹੜਾ ਗੁਰਪੁਰਬ ਮਨਾਉਣ ਜਾ ਰਹੇ ਨੇ?
ਇਹ ਨਨਕਾਣਾ ਸਾਹਿਬ ਜਾ ਰਹੇ ਹੈ ਤੇ ਸਾਨੂੰ ਬਹੁਤ ਹੀ ਖੁਸ਼ੀ ਹੈ ਵੀ ਸਾਨੂੰ ਸਾਰਿਆਂ ਨੂੰ ਵੀਜ਼ੇ ਦਿੱਤੇ ਜਾਣ, ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣ। ਜਿੰਨੀ ਵੀ ਸੰਗਤ ਰਹਿੰਦੀ ਆ, ਜੋ ਵੀ ਹੈ ਗਰੀਬ ਗੁਰਬਾ, ਸਭ ਨੂੰ ਵੀਜ਼ੇ ਦੇਣ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਅਸੀਂ ਸਰਕਾਰ ਦੇ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਵੀਜ਼ੇ ਦਿੱਤੇ ਆ।
ਆਂਟੀ, ਆਪਰੇਸ਼ਨ ਸਿੰਦੂਰ ਤੋਂ ਬਾਅਦ ਇਹ ਪਹਿਲਾ ਜੱਥਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਸਰਕਾਰ ਨੂੰ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਰਕਾਰ ਦੇ ਜਿਨ੍ਹਾਂ ਨੇ ਵੀਜ਼ੇ ਦਿੱਤੇ ਆ ਤੇ ਵੱਧ ਤੋਂ ਵੱਧ ਵੀਜ਼ੇ ਦੇਣ।
ਤੇ ਕਿਹੜੇ ਕਿਹੜੇ ਦਰਸ਼ਨਾਂ ਲਈ ਕਿਹੜੇ ਕਿਹੜੇ ਗੁਰਦੁਆਰੇ ਜਾਓਗੇ ਜੀ?
ਉੱਥੇ ਸਾਰੇ ਗੁਰਦੁਆਰੇ 'ਚ ਦਰਸ਼ਨ ਕਰਨੇ।
ਠੀਕ।
ਹਾਂ।
ਤੁਹਾਡਾ ਨਾਂ ਜੀ?
ਨਵਨੀਤ ਕੌਰ।
ਨਵਜੀਤ ਜੀ, ਜੱਥਾ ਕਿੱਥੇ ਜਾ ਰਿਹਾ ਹੈ, ਕਿਹੜੇ ਗੁਰਧਾਮਾਂ ਲਈ ਜਾ ਰਿਹਾ ਹੈ?
ਇਹ ਪਾਕਿਸਤਾਨ ਨਨਕਾਣਾ ਸਾਹਿਬ ਜਾ ਰਹੇ ਆ ਜੀ। ਸਾਰੇ ਉੱਥੇ ਗੁਰਧਾਮ ਜੋ ਵੀ ਹੈਗੇ ਆ, ਪੰਜਾ ਸਾਹਿਬ ਜੋ ਨੇੜੇ ਤੇੜੇ ਸਾਰੇ ਥਾਈਂ ਜਾਣਗੇ।
ਕਿੰਨਾ ਗੁਰਪੁਰਬ ਮਨਾਉਣ ਜਾ ਰਹੇ ਨੇ?
ਗੁਰੂ ਨਾਨਕ ਦੇਵ ਜੀ ਪਹਿਲੇ ਪਾਤਸ਼ਾਹੀ।
ਹਾਂਜੀ, ਇਹ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲਾ ਜੱਥਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲਾ ਜੱਥਾ ਜਾ ਰਿਹਾ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਸਰਕਾਰਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਨੂੰ ਜਾਣ ਦੀ ਇਜਾਜ਼ਤ ਦਿੱਤੀ ਆ। ਜਿਹੜੇ ਵੀ ਰਹਿ ਗਏ ਆ ਵੀਰ ਭੈਣ ਭਾਈ, ਉਹਨਾਂ ਨੂੰ ਵੀ ਇਜਾਜ਼ਤ ਦਿੱਤੀ ਜਾਵੇ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ, ਕਿੱਥੇ ਜਾ ਰਹੇ ਸੀ ਜੀ? ਤੁਸੀਂ ਦੱਸਿਆ ਕਿ ਸਾਂ ਬਾਹਰ ਜਾ ਰਹੇ ਸੀ, ਕੈਂਸਲ ਕਰਕੇ ਇੱਥੇ ਆ ਰਹੇ ਹੋ।
ਹਾਂਜੀ, ਅਸੀਂ ਕੈਨੇਡਾ ਵਗੈਰਾ ਸਾਰੇ ਜਾ ਆਏ ਆ। ਹਾਂਜੀ।
ਉੱਥੇ ਦਾ ਵੀਜ਼ਾ ਲੱਗਿਆ ਸੀ ਪਹਿਲਾਂ?
ਹਾਂਜੀ, ਕੈਨੇਡਾ ਦਾ ਲੱਗਿਆ ਹੋਇਆ ਹੈ।
ਉਹ ਕੈਂਸਲ ਕਰਕੇ ਇੱਧਰ ਚਲੇ ਗਏ।
ਹਾਂ, ਨਹੀਂ, ਉਹ ਵੀ ਜਾਵਾਂਗੇ ਜੇ ਜਾਣ ਦੇਣਗੇ ਤਾਂ ਨਹੀਂ, ਪਰ ਸਾਨੂੰ ਕੋਈ ਜ਼ਰੂਰਤ ਨਹੀਂ, ਅਸੀਂ ਇੱਥੇ ਅੱਜ ਜ਼ਰੂਰ ਚੱਲੇ ਆ, ਸਾਨੂੰ ਇੱਥੋਂ ਦੀ ਖੁਸ਼ੀ ਆ।
ਧੰਨਵਾਦ।
ਮੇਰਾ ਨਾਮ ਨੱਥਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਤਖਾਣਵੱਧ, ਰਿਟਾਇਰਡ ਪ੍ਰਿੰਸੀਪਲ ਹਾਂ ਮੈਂ, ਜ਼ਿਲ੍ਹਾ ਮੋਗਾ ਹੈ।
ਹਾਂਜੀ, ਇਹ ਜੱਥਾ ਕਿਹੜਾ ਗੁਰਪੁਰਬ ਮਨਾਉਣ, ਕਿਹੜੇ ਗੁਰਧਾਮਾਂ ਲਈ ਚੱਲਿਆ ਜੀ?
ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਜਾ ਰਹੇ ਹਾਂ ਨਨਕਾਣਾ ਸਾਹਿਬ, ਉੱਥੇ ਪੰਜਾ ਸਾਹਿਬ ਹੋਰ ਵਗੈਰਾ। 10 ਦਿਨ ਦਾ ਵੀਜ਼ਾ, 10 ਦਿਨ 'ਚ ਜਿੰਨੇ ਗੁਰਧਾਮ ਦੇਖੇ ਗਏ ਓਨੇ ਦੇਖਾਂਗੇ। ਤੇ ਸਰਕਾਰ ਦਾ ਬਹੁਤ ਧੰਨਵਾਦ, ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਪਾਕਿਸਤਾਨ 'ਚ ਆਉਣਾ ਜਾਣਾ ਬੰਦ ਹੋ ਗਿਆ ਸੀਗਾ। ਇਹ ਸਰਕਾਰ ਪਹਿਲਾ ਜਥਾ ਭੇਜ ਰਹੀ ਹੈ। ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਪੂਰਾ ਜੱਥਾ ਜਿਹੜਾ ਇਹ ਜਾ ਰਿਹਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਸਾਡੇ ਪਹਿਲੇ ਪਾਤਸ਼ਾਹ ਵਾ ਤੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਵਾ, ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਹੋਇਆ। ਤੋ ਮੈਂ ਸਮਝਦਾ ਭਾਗਾਂ ਵਾਲੀ ਹੈ ਸੰਗਤ ਜਿਹੜੀ ਅੱਜ ਗੁਰਦੁਆਰਾ ਨਨਕਾਣਾ ਸਾਹਿਬ ਜਾਊਗੀ, ਦਰਸ਼ਨ ਕਰੂਗੀ ਤੇ ਗੁਰੂ ਸਾਹਿਬ ਜੀ ਦੇ ਪਾਵਨ ਸਥਾਨਾਂ ਦੇ ਦਰਸ਼ਨ ਕਰਕੇ ਅਸੀਂ ਕਿਉਂਕਿ ਸਾਰੇ ਸਰਬੱਤ ਦਾ ਭਲਾ ਮੰਗਦੇ, ਉੱਥੇ ਫਿਰ ਇਹੀ ਅਰਦਾਸ ਕਰਾਂਗੇ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੇ ਉਬਰੈ ਤਿੱਥੈ ਲੇਹੁ ਉਬਾਰ। ਸਮੁੱਚੇ ਸੰਸਾਰ ਦੇ ਵਿੱਚ ਅਮਨ ਚੈਨ ਤੇ ਸ਼ਾਂਤੀ ਹੋਵੇ, ਅਸੀਂ ਸਾਰੇ ਸਾਰੇ ਸੰਸਾਰ ਦੇ ਵਿੱਚ ਰਲ ਮਿਲ ਕੇ ਰਹੀਏ ਔਰ ਸਾਡੇ ਜਿਹੜੇ ਬੰਦੀ ਸਿੰਘ ਆ, ਮੈਂ ਉਹਨਾਂ ਦੀ ਰਿਹਾਈਆਂ ਦੀ ਵੀ ਉੱਥੇ ਜ਼ਰੂਰ ਅਰਦਾਸ ਕਰਕੇ ਆਉਂਗਾ।
ਵੀਜ਼ਾ ਸਿਸਟਮ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ? ਵੀਜ਼ੇ ਕੱਟੇ ਜਾਂਦੇ ਆ ਕਿ ਸੰਗਤ ਨਿਰਾਸ਼ ਹੋ ਗਈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਐਤਕੀ ਤੇ ਕੋਈ ਵੀਜ਼ੇ ਨਹੀਂ ਕੱਟੇ ਗਏ।
ਨਹੀਂ ਕੱਟੇ ਗਏ 1800 ਬਾਅਦ।
1802 ਇਹ ਤੇ ਫਿਰ 6-7 ਤੇ ਵੇਖੋ ਹੁਣ ਕੀ ਇੰਨਾ ਕਿਤੇ ਕੋਈ ਵੱਡੀ ਗੱਲ ਨਹੀਂ, ਪਰ ਮੈਂ ਸਮਝਦਾ ਵੀ ਐਤਕੀ ਤੇ 99% ਤੋਂ ਵੀ ਜ਼ਿਆਦਾ ਵੀਜ਼ੇ ਦੇ ਦਿੱਤੇ ਗਏ।
ਸਰ, ਸਿੰਘ ਸਾਹਿਬ, ਆਪਰੇਸ਼ਨ ਸਿੰਦੂਰ ਤੋਂ ਬਾਅਦ ਪਹਿਲਾ ਜੱਥਾ ਜਾ ਰਿਹਾ, ਕੀ ਕਹਿਣਾ ਜੀ? ਸਰਕਾਰਾਂ ਨੇ ਅਨੁਮਤੀ ਦਿੱਤੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਰਕਾਰਾਂ ਦਾ ਧੰਨਵਾਦ ਕਰਦਾ, ਬਹੁਤ ਵਧੀਆ ਗੱਲ ਆ ਵੀ ਸਾਡੇ ਮੁਲਕ ਦੀ ਸਰਕਾਰ, ਭਾਰਤ ਸਰਕਾਰ ਨੇ ਭਾਵੇਂ ਪਹਿਲਾਂ ਨਾ ਕੀਤੀ, ਬਾਅਦ ਜਦੋਂ ਸਿੱਖਾਂ ਦੀਆਂ ਅਰਦਾਸਾਂ ਦਾ ਅਸਰ ਸਾਰਿਆਂ ਦੇ ਦਿਲਾਂ ਦੇ ਉੱਤੇ ਹੋਇਆ ਤੇ ਉਹਨਾਂ ਨੇ ਜਾਣ ਦੀ ਗੱਲ ਕੀਤੀ। ਇਹਦੇ ਲਈ ਸਰਕਾਰ ਦਾ ਧੰਨਵਾਦ ਆ। ਔਰ ਮੈਂ ਸਮਝਦਾ ਵੀ ਸਰਕਾਰਾਂ ਨੂੰ ਇਹ ਜਿਹੜੇ ਧਰਮ ਦੇ ਮਾਮਲੇ ਇਹਦੇ ਵਿੱਚ ਇਦਾਂ ਹੀ ਦਰਿਆਦਿਲੀ ਦਿਖਾਉਣੀ ਚਾਹੀਦੀ ਆ, ਕਿਉਂਕਿ ਗੱਲ ਇਕੱਲੇ ਉਧਰ ਜਾਣ ਦੀ ਨਹੀਂ ਆ, ਗੱਲ ਸਾਡੀਆਂ ਭਾਵਨਾਵਾਂ ਦੀ ਆ। ਅਸੀਂ 1947 ਦੇ ਵਿੱਚ ਬਹੁਤ ਕੁਝ ਆਪਣਾ ਗਵਾ ਲਿਆ, ਸਾਡੀ ਵਿਰਾਸਤ ਉੱਥੇ ਰਹਿ ਗਈ। ਔਰ ਜਦੋਂ ਮੈਂ ਪਿਛਲੇ ਸਾਲ ਜਦੋਂ ਅਕਤੂਬਰ 'ਚ ਗਿਆ, ਜਦੋਂ ਵਾਪਸ ਮੁੜੀਦਾ ਤੇ ਉਦੋਂ ਦਿਲ ਨੂੰ ਖਿੱਚ ਪੈਂਦੀ ਆ ਵੀ ਕਿੱਥੇ ਇੱਥੇ ਜਿਵੇਂ ਅੱਜ ਦਰਬਾਰ ਸਾਹਿਬ ਇੰਨੀ ਸੰਗਤ ਆਉਂਦੀ ਆ, ਜੇ 47 ਦੀ ਵੰਡ ਨਾ ਹੁੰਦੀ ਤੇ ਇੱਥੇ ਨਨਕਾਣਾ ਸਾਹਿਬ ਵੀ ਲੱਖਾਂ ਦੀ ਗਿਣਤੀ ਦੇ ਵਿੱਚ ਰੋਜ਼ ਸੰਗਤ ਆਇਆ ਕਰਨੀ ਸੀ। ਤੋ ਦੇਸ਼ ਦੇ ਜਿਹੜੇ ਵੀ ਸਾਡੇ ਹੁਕਮਰਾਨ ਆ, ਸਰਕਾਰਾਂ ਵਾ, ਇਹਨਾਂ ਨੂੰ ਸਿੱਖਾਂ ਦੇ ਇਸ ਮਸਲੇ ਦੇ ਉੱਤੇ ਬੜੀ ਦਰਿਆਦਿਲੀ ਹਮੇਸ਼ਾ ਰੱਖਣੀ ਚਾਹੀਦੀ ਔਰ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੋਲ੍ਹਣਾ ਚਾਹੀਦਾ। ਬਾਕੀ ਮੈਂ ਭਾਰਤ ਸਰਕਾਰ ਦਾ ਫੇਰ ਧੰਨਵਾਦ ਕਰਦਾ, ਚੰਗਾ ਕੀਤਾ।
ਕੇਂਦਰ ਸਰਕਾਰ ਵੱਲੋਂ ਵੀਜ਼ੇ ਦੇ ਦਿੱਤੇ ਗਏ ਨੇ, ਪਰ ਪੰਜਾਬ ਸਰਕਾਰ ਵੱਲੋਂ ਜਿਨ੍ਹਾਂ ਦੀ ਇਨਕੁਆਇਰੀ ਨਹੀਂ, ਉਹਨਾਂ ਨੂੰ ਹੁਣ ਅੱਜ ਲੰਘਣ ਨਹੀਂ ਦਿੱਤਾ ਜਾ ਰਿਹਾ, ਉੱਥੇ ਰੋਕ ਦਿੱਤਾ ਜਾ ਰਿਹਾ।
ਨਹੀਂ, ਪੰਜਾਬ ਸਰਕਾਰ ਦੀ ਢਿੱਲ ਆ, ਪਰ ਮੈਨੂੰ ਲੱਗਦਾ ਵੀ ਜਿਨ੍ਹਾਂ ਨੂੰ ਵੀਜ਼ਾ ਮਿਲਿਆ ਸਰਕਾਰ ਕਿੱਦਾਂ ਰੋਕ ਸਕਦੀ ਆ? ਜਦੋਂ ਇੱਕ ਪ੍ਰੋਸੈਸ ਦੇ ਤਹਿਤ ਇੱਕ ਵੀਜ਼ਾ ਸਿਸਟਮ ਹੁੰਦਾ ਵਾ, ਉਹ ਜਦੋਂ ਹੋ ਗਿਆ, ਬਾਕੀ ਮੇਰੇ ਧਿਆਨ 'ਚ ਨਹੀਂ ਆ, ਪਰ ਇਹ ਤੇ ਸਰਕਾਰ ਦੀ ਹੈਗੀ ਨਾ ਜ਼ਿੰਮੇਵਾਰੀ ਵੀ ਜਦੋਂ ਇਹਨਾਂ ਨੂੰ ਇੱਕ ਤੈਅ ਸਮੇਂ ਦੇ ਵਿੱਚ ਇਹਨਾਂ ਨੇ ਕੋਈ ਵੈਰੀਫਿਕੇਸ਼ਨ ਕਰਨੀ, ਪਰ ਜੇ ਸਰਕਾਰ ਰੋਕਦੀ ਹੈ ਤੇ ਮੰਦਭਾਗੀ ਗੱਲ ਆ, ਪਰ ਮੈਨੂੰ ਨਹੀਂ ਲੱਗਦਾ ਵੀ ਲੱਗਾ ਹੋਇਆ ਵੀਜ਼ਾ ਕਿੱਦਾਂ ਰੋਕ ਲੈਣਗੇ।
ठीक, धन्यवाद। आपका नाम?
मेरा नाम जसकरण सिंह।
जसकरण जी, ये जत्था कहाँ जा रहा है, किस गुरुधामों में जा रहा है और किसका गुरुपर्व मनाने के लिए जा रहा है?
श्री गुरु नानक देव जी के प्रकाश गुरुपर्व के मौके पे जो जथा श्री ननकाना साहिब पाकिस्तान जा रहा है, तो ये बहुत ही खुशी की बात है कि ये जथा और सिख श्रद्धालु फिर से जो है एक बार इस साल भी जो वहाँ नतमस्तक होने जाएंगे और प्रकाश गुरुपर्व के जो भी समागम है उसमें भाग लेंगे।
तो ऑपरेशन सिंदूर के बाद ये पहला जत्था जा रहा है, सरकार ने अनुमति, क्या कहना चाहेंगे उसकी तरफ?
अच्छी बात है, ये सरकार का सेंसिटिव डिसीजन है। इनिशियली जो गवर्नमेंट ने डिसाइड किया था कि जत्थे जो नहीं भेजे जाएंगे, बट आफ्टर जो सिख जत्थेबंदियाँ और जो सिख लीडरशिप्स की तरफ से जो इसके खिलाफ आवाज़ उठाई गई, तो सरकार ने अपना जो डिसीजन फिर से इसको रिव्यू किया और जत्था भेजने का जो डिसीजन लिया, तो ये ठीक है। तो जो भी है, ऑपरेशन सिंदूर के बाद जैसे कुछ के दौरान जो दोनों देशों के बीच में जो एस्केलेशन हुआ था, तो वो उसके बाद ये पहला जत्था है। तो अगर जत्थे ऐसे जाएंगे तो आपस में दोनों देशों के बीच में जो रिलेशनशिप्स है वो अच्छे होंगे। और जैसे करतारपुर साहिब कॉरिडोर भी अभी तक बंद पड़ा है, तो सिख संगतों की डिमांड है कि उसको भी जल्दी खोलना चाहिए, और ताकि एक दूसरे के प्रति दोनों देशों में प्यार और सद्भावना बने।
तो कितने दिन के लिए ये जत्था जा रहा है?
ये जत्था जैसे रूटीन में हर साल जाता है, 10 दिनों के लिए जत्था जाएगा और अलग अलग जो गुरुधाम है पाकिस्तान में सिखों के, जो पार्टीशन के समय वहाँ रह गए थे, तो जैसे एज पर एग्रीमेंट जो ये जत्था जाता है तो ये 10 दिनों के लिए जाएगा।